ਹਾਰੇ ਬਈ ਬੰਦਾ ਮੁਲਾਜ਼ਮ ਸੀ, ਇਹ ਮੈਨੂੰ ਲੱਗਦਾ ਥੱਕ ਗਿਆ।
ਥੱਕ ਨਹੀਂ ਗਿਆ, ਘਰੇ 100 ਕੰਮ।
ਯਾਰ ਤੈਨੂੰ 10 ਫੋਨ ਲਾਏ।
ਪਾਈਆਂ ਨਹੀਂ ਗੱਲਾਂ ਤੇ।
10 ਫੋਨ ਲਾਏ ਤੈਨੂੰ, 10। ਹੈਂ? ਤੂੰ ਉਹੀ ਗੱਲ, 10 ਫੋਨ ਲਾਏ ਤੈਨੂੰ।
10 ਫੋਨ ਮੈਂ ਚੱਕ ਤਾਂ ਲਏ ਆ।
ਤੇ ਚੱਕੀ ਨਾ ਆ ਗਿਆ, ਮੈਂ ਕੋਟ ਕਰੋੜ, ਮੈਂ ਮੰਡ ਵਾਲੇ, ਮੈਂ ਧੂੜਕੋਟ, ਮੈਂ ਵੱਧਣੀ। ਮੱਛਰਿਆ ਅੱਜ ਪੂਰਾ ਕੰਮ ਨਹੀਂ ਨਾ ਅੱਜ ਕਰਾਇਆ, ਅੱਜ ਬਚਾਅ ਹੋ ਗਿਆ ਤੇਰਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਬਈ ਮਿੱਤਰੋ, ਅੱਜ ਕਰਤੀ ਆਪਾਂ ਸਪਰੇਅ ਦੀ ਤਿਆਰੀ। ਅੱਜ ਹੈਗੀ ਆ ਤਰੀਕ 7 ਅਗਸਤ। 7 ਅਗਸਤ ਨੂੰ ਆਪਾਂ ਸਪਰੇਅ ਕਰਨ ਲੱਗੇ ਆ। ਸੋ ਪਦਾਨ ਤਾਂ ਆਪਾਂ ਪਾਉਂਦੇ ਨਹੀਂ ਤੇ ਮੈਂ ਕਿਹਾ ਚਲੋ ਇੱਕ ਨਾਰਮਲ ਜਿਹੀ ਸਪਰੇਅ ਕਰ ਦਈਏ। ਸੋ ਬੰਦਾ ਇੱਕ ਹੀ ਮਿਲਿਆ ਅੱਜ, ਕਿਉਂਕਿ ਸਪਰੇਆਂ ਦਾ ਹਾਲੇ ਕੰਮ ਸਟਾਰਟ ਜਿਹਾ ਨਹੀਂ ਹੋਇਆਗਾ, ਆਪਾਂ ਕਰਤਾ ਸਟਾਰਟ। ਸੋ ਬੰਦੇ ਹਜੇ ਚਾਰ ਚਾਰ ਪੰਜ ਪੰਜ ਜੁੜੇ ਨਹੀਂਗੇ। ਬਾਕੀ ਮੈਂ ਕਹਿੰਦਾ ਇਕੱਲਾ ਹੀ ਚੱਲ ਕਰ ਦੂੰਗਾ, ਵੀ 2 ਘੰਟੇ ਵੱਧ ਲੱਗ ਜਾਣਗੇ। ਮੈਂ ਚੱਲ ਕੋਈ ਨਹੀਂ, ਆ ਜਾ, ਜਿੰਨੀ ਹੁੰਦੀ ਉਨੀ ਕਰ ਲਾ, ਹਨਾ। ਸੋ ਬੰਦਾ ਲੱਗਿਆ ਆਪਣਾ ਤੇ ਸਪਰੇਅ ਇੱਧਰ ਦਿੱਤੀ ਘੋਲ ਆਪਾਂ, ਘੋਲ ਪਿਆ ਬਣਿਆ। ਆਹ ਕਿੱਲੇ ਤੋਂ ਸਟਾਰਟ ਕੀਤੀ ਆ, ਉਹ ਸਾਹਮਣੇ ਲੱਗਾ ਪਿਆ। ਸੋ ਫਿਰ ਮੌਸਮ ਹੈਗਾ ਗਾਂਹ ਖਰਾਬ ਦੋ ਤਿੰਨਾਂ ਦਿਨਾਂ ਨੂੰ, ਅੱਜ ਦਾ ਤੇ ਕੱਲ੍ਹ ਦਾ ਦਿਨ ਹੀ ਆ। ਸੋ ਬੰਦੇ ਤਾਂ ਮੈਂ ਹੋਰ ਕਹੇ ਸੀ ਚਾਰ, ਉਹਨਾਂ ਨੂੰ ਮੈਂ ਭੂੰਡ ਤਾਂ ਪਰਸੋਂ ਦੇ ਕਿਹਾ ਸੀ, ਉਹਨਾਂ ਨੇ ਠੀਕ ਹੀ ਨਹੀਂ ਕਰਾਏ। ਸੋ ਉਹਨਾਂ ਦੇ ਭੂੰਡ ਠੀਕ ਨਹੀਂ ਹੋਏ, ਫਿਰ ਇਹਦੇ ਕੋਲੇ ਭੂੰਡ ਚੱਲਦਾ ਸੀਗਾ, ਮੈਂ ਕਰਨੀ ਵੀ ਜ਼ਰੂਰੀ ਸੀਗੀ। ਤੇ ਕਿਤੇ ਕਿਤੇ ਪ੍ਰੋਬਲਮ ਜਿਹੀ ਲੱਗਦੀ ਸੀ ਸੁੰਡੀ ਦੀ। ਸੋ ਅੱਜ ਫਿਰ ਕਰਨ ਲੱਗੇ ਆ, ਨਾਲ ਇੱਕ ਫੰਗੀਸਾਈਡ ਹੀ ਪਾ ਦੇਣਾ। ਤੁਹਾਨੂੰ ਪਤਾ ਆਪਾਂ ਦਿਖਾ ਹੀ ਦਿੰਦੇ ਨੇ, ਆਪਾਂ ਨੂੰ ਕੋਈ ਲੁੱਕ ਛੁਪ ਨਹੀਂ ਹੈਗੀ। ਸੋ ਆਹ ਕਰਨ ਲੱਗੇ, ਇੱਕ ਫੰਗੀਸਾਈਡ ਵੀ ਨਾਲ ਪਾਉਣੀ ਆ। ਸੋ ਇੱਕ ਕਰਨ ਲੱਗੇ ਆਪਾਂ ਕੋਰਾਜਨ ਆਹ ਵਾਲੀ। ਸੋ ਨਾਲ ਹੀ ਕਹਿੰਦੇ ਨੈਨੋ ਯੂਰੀਆ ਵੀ ਪਾਤੀ ਆ, ਇਹ ਵੀ ਆਪਣੇ ਕੋਲ ਪਈ ਸੀਗੀ, ਮੈਂ ਕਿਹਾ ਚਲੋ ਇਹ ਵੀ ਕਰ ਦਿੰਦੇ ਆ। ਸੋ ਬਾਕੀ ਜਿਹੜਾ ਕੱਲ੍ਹ ਥਾਂ ਬਣਾਇਆ ਸੀ ਪਿਛਲੀ ਵੀਡੀਓ 'ਚ ਵੇਖਿਆ, ਉਹ ਅੱਜ ਕਰਾਂਗੇ ਸ਼ੁਰੂ ਤੇ ਫਿਰ ਬਣਾ ਦਿਆਂਗੇ। ਅੱਜ ਮੌਸਮ ਪੂਰਾ ਕਲੀਅਰ ਆ। ਬਾਕੀ ਇਹਦੇ 'ਚ ਮੈਂ ਉਹ ਸਟਿੱਕਰ ਜਿਹਾ ਪਾਇਆ ਵੀ ਜੇ ਕੋਈ ਮੀਂਹ ਦੀ ਮੌਸਮ ਲੱਗੇ ਵੀ ਮੀਂਹ ਤਾਂ ਕੋਈ ਪ੍ਰੋਬਲਮ ਨਾ ਆਵੇ। ਹੁਣ ਮੈਂ ਕਿਹਾ 400-500 ਹੋਰ ਲੱਗ ਜੂ, ਕਿੱਡੀ ਗੱਲ ਆ। ਬਾਕੀ ਚਲੋ ਹੌਲੀ ਹੌਲੀ ਹੋ ਜੂਗੀ, ਕੋਈ ਗੱਲ ਨਹੀਂ। ਬਾਕੀ ਸਾਨੂੰ ਹੋ ਗਏ ਆ 2 ਘੰਟੇ ਲੱਗਿਆਂ ਨੂੰ, ਹੁਣ ਤਾਂ 9 ਵੱਜਣ ਵਾਲੇ ਆ, 7 ਕੁ ਵਜੇ ਆ ਗਿਆ ਸੀ ਬਾਈ। ਮੈਂ ਕਿਹਾ ਤੇਰੇ ਨਾਲ ਬਾਈ ਹੈਲਪ ਕਰਾਉਣਾ, ਕਿਉਂਕਿ ਜੇ ਹੈਲਪ ਕਰਾਵਾਂਗੇ ਤਾਂ ਛੇਤੀ ਕੰਮ ਨਿਬੜ ਜੂਗਾ। ਬੰਦਾ ਇਕੱਲਾ ਉਹ ਪਈ ਆ ਲਿਜਾਣਾ। ਮੈਂ ਕਿਹਾ ਤੂੰ ਉੱਧਰੋਂ ਵੀ ਭੂੰਡ ਭਰ ਲਿਆ ਕਰੀਂ, ਲਾਈਟ ਚੱਲੀ ਜਾਂਦੀ ਤੇ ਉੱਧਰੋਂ ਵੀ। ਤੇ ਦਵਾਈ ਮੈਂ ਲੈ ਚੱਲਿਆ ਨਾਲ ਹੀ।
ਐਂ ਆਪਾਂ ਤੰਗ ਨਹੀਂ ਹੋਣ ਦਿੰਦੇ। ਤੇ ਦਵਾਈ ਵੀ ਆਪਾਂ ਆਪ ਪਾਈ ਦੀ ਆ, ਨਹੀਂ ਤਾਂ ਕਈ ਵੀਡੀਓ ਵੇਖੀ ਦੀਆਂ, ਦਵਾਈ ਬਈ ਗਲਤ ਫਲਤ ਪੈ ਜਾਂਦੀ, ਕਿਸੇ ਤੇ ਨਾ ਛੱਡਿਆ ਕਰੋ। ਦਵਾਈ ਦਾ ਹੁੰਦਾ ਕੰਮ ਬਹੁਤ ਜ਼ਰੂਰੀ ਹੈ, ਖੁਦ ਕਰਨਾ ਚਾਹੀਦਾ। ਫਿਰ ਆਪਣੀ ਰਾਉਂਡ ਅਪ ਪਈ ਹੁੰਦੀ ਖੇਤਾਂ 'ਚ, ਕਈ ਵਾਰੀ ਅਗਲੇ ਨੂੰ ਨਹੀਂ ਪਤਾ ਹੁੰਦਾ, ਉਹੀ ਪਾ ਦਿੰਦਾ। ਘੋਲ ਆਪ ਬਣਾਇਆ ਕਰੋ, ਘੋਲ ਬਣਾ ਕੇ ਲੀਟਰ ਭਾਵੇਂ ਅਗਲਾ ਆਪੇ ਪਾਈ ਜਾਵੇ। ਦਵਾਈ ਸੇਫਟੀ ਨਾਲ, ਕਿਉਂ ਬੜੀ ਮਿਹਨਤ ਕੀਤੀ ਹੁੰਦੀ ਆ, ਸੋ ਫਿਰ ਹੋ ਜਾਂਦਾ ਔਖਾ। ਲੋ ਬਈ, ਕੰਮ ਇੱਧਰੋਂ ਤਾਂ ਕਰਾਤਾ ਡਨ। ਕਹੋ ਉਧਰੋਂ ਵੀ ਭਰਾਈ ਆ, ਉਧਰੋਂ ਵੀ ਭਰਾਈ ਆ। ਹੁਣ ਉਧਰ ਨੂੰ ਚੱਲਦੇ ਆ, ਰੋਟੀ ਵੀ ਲਿਆਉਣੀ ਆ ਘਰੋਂ। ਇਹਨੂੰ ਉਧਰ ਲਾਉਣਾ ਤੇ ਰੋਟੀ ਵੀ ਜਾ ਕੇ ਲੈ ਕੇ ਆਈਏ। ਮੌਸਮ ਰੱਬਾ ਅੱਜ ਸੈੱਟ ਰੱਖੀਂ। ਚਮਕ ਪੂਰੀ ਬਣਦੀ ਪੱਤਿਆਂ ਦੀ ਸਪਰੇਅ। ਆਪਣੇ ਵਾਹਣ 'ਚ ਬਈ ਖੋਬਾ ਬਹੁਤ ਆ ਤੇ ਬਾਈ ਕਹਿੰਦਾ ਤਸੱਲੀ ਕਰਾਈ ਜਾਂਦਾ ਖੋਬਾ। ਅਗਲੀ ਜਦੋਂ ਸਪਰੇਅ ਹੁੰਦੀ ਨਾ, ਉਦੋਂ ਨਾਰਮਲ ਹੋ ਜਾਂਦਾ। ਆਪਣੇ ਵਾਹਣਾਂ ਦਾ ਇਹੀ ਆ ਥੋੜ੍ਹਾ ਦੁੱਖ ਖੋਬੇ ਦਾ। ਲਓ ਬਈ, ਟਾਈਮ 12 ਵੱਜ ਗਏ ਆ, ਸੋ ਟਾਈਮ ਕਾਫੀ ਲੱਗ ਗਿਆ। ਸੋ ਮੈਨੂੰ ਪੈ ਗਿਆ ਕੰਮ, ਮੈਨੂੰ ਜਾਣਾ ਪੈਣਾ ਜ਼ਰੂਰੀ। ਮੈਂ ਬਾਈ ਨੂੰ ਕਿਹਾ ਵੀ ਹੁਣ ਬਾਕੀ ਦੀ ਸਪਰੇਅ ਤੂੰ ਕਰੀਂ। ਸੋ ਆਹ ਬਾਲਟੀ ਕੇਰਾਂ ਭਰਾਤੀ ਆ, ਹੁਣ ਉੱਥੇ ਭਰ ਕੇ ਰੱਖ ਦਿੰਨੇ ਆ। ਮੈਂ ਵੀ ਤੂੰ ਸਪਰੇਅ ਕਰ ਦੀਂ, ਮੈਂ ਚੱਲਿਆ। ਇਹ ਕਹਿੰਦਾ ਮੈਂ ਹੌਲੀ ਹੌਲੀ ਆਪੇ ਕਰ ਦੂੰ, ਕਿਉਂਕਿ ਬੰਦਾ ਇਕੱਲਾ ਨਾ, ਟਾਈਮ ਕਾਫੀ ਲੱਗ ਜਾਂਦਾ, 12 ਵੱਜ ਗਏ ਆ। ਸੋ ਮੈਂ ਜਾਣਾ ਕਿਤੇ ਅਰਜੈਂਟ, ਤੇ ਹੁਣ ਫੇਰ ਵਲੌਗ ਉਧਰੋਂ ਆ ਕੇ ਕੰਟੀਨਿਊ ਕਰਦੇ ਆ। ਹੁਣ ਚੱਲਦੇ ਆ ਕੇਰਾਂ। ਆਪਾਂ ਸਪਰੇਅ ਦਾ ਅੱਧਾ ਕੁ ਕੰਮ ਆਪਾਂ ਦਿੱਤਾ ਨਾਲ ਡਨ ਕਰਾ। ਸੋ ਹੁਣ ਆਪਾਂ ਚੱਲਦੇ ਆਂ ਛੇਤੀ ਛੇਤੀ ਘਰਾਂ ਨੂੰ, ਅਜੇ ਮੈਂ ਰੋਟੀ ਖਾਣੀ ਆ। ਬਾਈ ਕਹਿੰਦਾ ਵੀ ਰੋਟੀ ਮੈਂ ਖਾ ਕੇ ਆਇਆ ਤੇ ਇਹਨੇ ਤਾਂ ਦੇਤਾ ਜਵਾਬ। ਇੱਕ ਖੋਬਾ ਬਹੁਤ ਆ, ਕਹਿੰਦਾ ਤੁਰਿਆ ਨਹੀਂ ਜਾਂਦਾ ਰੋਟੀ ਖਾ ਕੇ, ਤੇ ਫਿਰ ਤੁਰਿਆ ਨਹੀਂ ਜਾਣਾ। ਸੋ ਖੋਬਾ ਬਹੁਤ ਆਪਣੇ ਵਾਹਣਾਂ 'ਚ। ਮੈਂ ਵੀ ਭੁੱਖਾ ਹੀ ਰਹਿ ਗਿਆ ਤੇ ਹੁਣ ਰੋਟੀ ਖਾਣਾ ਜਾ ਕੇ ਤੇ ਫਿਰ ਜਾਣਾ ਤੇ ਫਿਰ ਕਰਦੇ ਆਂ ਸ਼ਾਮ ਨੂੰ ਵਲੌਗ ਕੰਟੀਨਿਊ ਕਰਾਂਗੇ ਹੁਣ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ, ਠੀਕ ਰਹੇ ਰਾਤ?
ਵਧੀਆ, ਵਧੀਆ।
ਲਓ ਵੀ ਚੈਲੰਜ ਵਾਲੇ ਬੰਦੇ ਆ ਗਏ ਆ ਫੇਰ। ਇੱਕ ਬੰਦਾ ਅੱਜ ਮਿਸ ਮਾਰ ਗਿਆ, ਨਹੀਂ ਆਊਗਾ, ਆਉਂਦਾ ਪਿਆ, ਉਹ ਫਰੀਦਕੋਟ ਗਿਆ ਸੀ ਲਵਲੀ। ਤੇ
ਕਾਣੇ ਡਿੱਗਦੇ ਆ ਮੂੰਗੇ?
ਨਹੀਂ, ਕਾਣੇ ਤਾਂ ਨਹੀਂ ਗੇ। ਕਾਣਾ ਥੋੜ੍ਹੀ ਆ।
ਆ ਫੜ ਫੜ, ਇੱਕ ਉਹ ਪਿਆ।
ਕਾਣਾ ਨਹੀਂ ਗਾ ਇਹ ਨਾ, ਐਤਕੀਂ ਜਿਹੜੀ ਇਹਦੀ ਆਹ ਘੰਡੀ ਆ, ਆਹ ਵੇ, ਇਹ ਜਦੋਂ ਮੂੰਹ ਮਾਰਦੇ ਆ ਤੇ ਟੁੱਟ ਕੇ ਡਿੱਗ ਪੈਂਦਾ।
ਜਾਂਦਾ ਕਿਰਿਆਂ ਦਾ।
ਖਾ ਲਾਂਗੇ ਇੱਥੇ। ਐਤਕੀਂ ਜਾਣੀ ਫਰੂਟ ਵੱਲੋਂ ਥੋੜ੍ਹਾ ਜਿਹਾ ਹੈ ਔਖਾ ਹੀ ਆ।
ਅੱਗੇ ਏਡੇ ਏਡੇ ਵੱਡੇ ਵੱਡੇ ਹੁੰਦੇ ਅਮਰੂਦ। ਇੱਥੇ ਰੱਖ ਲੈ, ਫਿਰ ਖਾ ਲਾਂਗੇ। ਸੋ ਲਵਲੀ ਬਾਈ ਫੇਰ ਆਉਂਦਾ ਸਾਡਾ, ਤੇ ਮੈਂ ਜਿਹੜੇ ਕੰਮ ਜਾਣਾ ਸੀ ਉੱਥੇ ਆਪਾਂ ਕੰਮ ਜਾ ਆਏ ਆ। ਸਪਰੇਅ ਦਾ ਬਾਈ ਕਰ ਗਿਆ ਸੀ ਡਨ ਕੰਮ, ਤੇ ਹੁਣ ਟਾਈਮ 5:30 ਹੋ ਗਏ ਆ। ਕੱਲ ਤਾਂ 4:30 ਆ ਗਏ ਸੀ, ਅੱਜ 5:30 ਹੋ ਗਏ ਆ। ਤੇ ਬੀਜ ਬੂਜ ਆਪਾਂ ਲੈ ਆਂਦੇ ਆ, ਸ਼ਹਿਰ ਜਾਣਾ ਸੀ, ਨਾਲੇ ਬੀਜ ਬੂਜ ਲੈ ਆਂਦੇ ਸਾਰੇ। ਫਿਰ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਆ ਕਿਹੜੀ ਕੰਪਨੀ ਦਾ ਬੀਜ ਲੈ ਕੇ ਆਂਦਾ ਤੇ ਲਾਉਂਦੇ ਆ। ਤੇ ਲਵਲੀ ਕਹਿੰਦਾ ਵੀ ਮੈਂ ਆਉਣਾ, ਤੇ ਅਸੀਂ ਕਿਹਾ ਵੀ ਅਸੀਂ ਚੱਲਦੇ ਓਨਾ ਚਿਰ। ਮੈਂ ਤੇ ਕਹਾਂ ਹਾਂ, ਇੱਥੇ ਚਾਬੀ ਆ, ਖੋਲ ਲਾ ਅੰਦਰੋਂ। ਲੋਕ ਖੁੱਲੂਗਾ, ਖੁੱਲੂਗਾ, ਖੁੱਲੂ ਕਿਉਂ ਨਾ। ਸੋ ਆਜੋ ਫਿਰ ਕਰਦੇ ਆ ਕੰਮ ਸ਼ੁਰੂ। ਆਵੇ ਚਾਬੀ ਚੱਕ ਲਈ, ਨੱਪ ਕੇ ਜੇ ਖੋਲ। ਆ ਬੰਦਾ ਵੇਖ ਲਓ ਬਾਈ, 6 ਵੱਜ ਕੇ ਤੇ 40 ਮਿੰਟ ਹੋ ਗਏ ਆ।
ਸਿੱਧਾ ਹੀ 1.5 ਘੰਟਾ।
4 ਵਜੇ ਦੇ ਲਾਰੇ ਲਾਈ ਜਾਂਦਾ ਤੇ 2 ਘੰਟੇ ਹੋ ਗਏ ਆਇਆ ਨਹੀਂ। ਤੇ ਆ ਵੇਖ ਲਓ, ਵੱਟਾਂ ਅਸੀਂ ਨਾ ਨੇੜੇ ਹੀ ਕਰ ਲਈਆਂ, ਵੱਟਾਂ ਦੋ ਰਹਿ ਗਈਆਂ ਪਾਉਣ ਵਾਲੀਆਂ। ਤੇ ਕੰਮ ਆਪਣਾ ਹੈਗਾ ਡਨ। ਬੀਜ ਆਪਾਂ ਲਿਆਂਦੇ, ਫਿਰ ਲਾਉਂਦੇ ਆ। ਆਹ ਬੰਦਾ ਵੇਖ ਲਓ ਬਾਈ, ਆਹ ਬੰਦੇ ਨੂੰ ਤੁਸੀਂ ਕਮੈਂਟ ਜ਼ਰੂਰ ਕਰਨਾ ਵੀ ਇਹ ਡਰ ਕੇ ਭੱਜਿਆ। ਕਦੇ ਕਹਿੰਦਾ ਮੈਂ ਫਰੀਦਕੋਟ ਆ, ਕਦੇ ਕਹਿੰਦਾ ਮੈਂ ਕੁਛ ਆ। ਹਾਂ, ਇਹ ਹੱਥ ਲਾਉਣਾ ਗਾ ਵਿਰਾਟ ਕੋਹਲੀ ਆ। ਹਾਂ, ਇੱਕ ਤਾਂ ਕੱਲ ਚੈਲੰਜ ਹਾਰਿਆ ਬਈ, ਬੰਦਾ ਮੁਲਾਜ਼ਮ ਸੀ ਇਹ, ਮੈਨੂੰ ਲੱਗਦਾ ਥੱਕ ਗਿਆ।
ਆ ਗਏ ਜੀ, ਆ ਗਏ। ਥੱਕ ਨਹੀਂ ਗਿਆ, ਘਰੇ 100 ਕੰਮ
ਯਾਰ ਤੈਨੂੰ 10 ਫੋਨ ਲਾਏ।
ਪਾਈਆਂ ਨਹੀਂ ਗੱਲਾਂ ਤੇ।
10 ਫੋਨ ਲਾਏ ਤੈਨੂੰ, 10। ਹੈਂ? ਤੂੰ ਉਹੀ ਗੱਲ, 10 ਫੋਨ ਲਾਏ ਤੈਨੂੰ।
10 ਫੋਨ ਮੈਂ ਚੱਕ ਤਾਂ ਲਏ ਆ।
ਤੇ ਚੱਕੀ ਨਾ ਆ ਗਿਆ ਮੈਂ ਕੋਟ ਕਰੋੜ, ਮੈਂ ਮੰਡ ਵਾਲੇ, ਮੈਂ ਧੂੜਕੋਟ, ਮੈਂ ਵੱਧਣੀ ਵਾਹਾਂ ਹੀ ਕਰੀ ਜਾਂਦਾ ਯਾਰ।
ਆ ਤਾਂ ਗਿਆ ਨਾ, ਮੈਂ ਵੱਟ ਹੀ ਪਾਈ ਨਹੀਂ ਯਾਰ, ਕੀ ਕਰੀਏ?
ਤੇ ਆਹ ਕੀ ਆ, ਵੱਟਾਂ ਹੀ ਆ ਵੇਖ।
ਬੁੜਾ ਆ ਗਿਆ ਕਿਤੇ।
ਆਹ ਕੌਣ ਆ ਗਿਆ? ਇਹਦਾ ਅੱਕੇ ਪਏ ਆ ਤੇਰੇ, ਗਾਟਾ ਮਾਰਾਂਗੇ ਅਸੀਂ ਕਹੀ ਦਾ।
ਵੱਟ ਪੈ ਗਈ ਇੱਕ ਪਾਉਣ ਵਾਲੀ ਤੇ ਅੱਗੋਂ।
ਇੱਕ ਰਹਿ ਗਈ, ਲੈ ਵੱਟ, ਕਿਹੜੀ ਵੱਟ?
ਫੇਰ ਵਿਹਣੇ ਕਿਹਨੂੰ ਆ?
ਉਹਨੇ ਚਾਹ ਪੀ ਲਾ ਬਸ ਤੱਤੀ ਕਰਕੇ।
ਚਾਹ ਪੀ ਲਾ।
ਚਾਹ।
ਅੱਜ ਚਾਹ ਨਾ ਚੱਲੂ।
ਕੀ ਲਿਆਂਦੀ ਆ?
ਖਵਾਵਾਂ ਕਾਲੀ ਨਾਗਣੀ।
ਲਿਆ ਯਾਰ।
ਲਓ ਬਈ, ਵੱਟਾਂ ਅਸੀਂ ਕਰ ਲਈਆਂ ਵਿੰਗੀਆਂ ਟੇਢੀਆਂ, ਜਿਵੇਂ ਸਾਥੋਂ ਸੂਤ ਆਈਆਂ।
ਮੂਲੀਆਂ ਵਿੰਗੀਆਂ।
ਠੱਪ ਮੂਲੀਆਂ ਵਿੰਗੀਆਂ ਹੋਣਗੀਆਂ। ਲਵਲੀ ਨੂੰ ਅਸੀਂ ਉਹ ਪਲਾਟ ਚ ਲਾਇਆ, ਪਰ ਇਹ ਨਾ ਪਾਲਕ ਤੇ ਮੇਥੇ ਲਾਉਣੇ ਆ। ਅੱਜ ਕਿਹਾ ਤੂੰ ਉਹ ਪੱਟ, ਵੱਟਾਂ 'ਚ ਇਹਦਾ ਕੋਈ ਯੋਗਦਾਨ ਨਹੀਂ ਅੱਜ। ਅੱਜ ਤਾਂ ਹੰਭਿਆ ਪਿਆ ਅਸਲ। ਕੱਲ ਬੁਖਾਰ ਹੋ ਗਿਆ ਸੀ, ਭੰਨਿਆ ਗਿਆ ਬੰਦਾ ਇਹ।
ਜੇ ਨਾ ਕੱਲ ਮੱਗ ਲੈ ਲੈਂਦਾ, ਜਮਾਂ ਨਹੀਂ।
ਲੈ ਮੂਲੀ ਫੜਾਈ ਕਿਰਾਂ ਉਰੇ।
ਬਈ ਇਹਨੂੰ ਮੱਗ ਲੈ ਲਓ ਆਹ।
ਪਾਲਕ ਇਹ ਲਿਆਂਦੇ ਆਪਾਂ ਗੁੱਡ ਲੱਕ ਦੇ ਬੀਜ। ਆ ਗਿਆ, ਇਹੀ ਹੈ ਮੂਲੀਆਂ।
ਇੱਕ ਪੈਕਟ, ਕਿੰਨੇ ਪੈਕਟ ਹੋਈ?
ਆਹ ਲਿਆਂਦੀਆਂ ਹੈ।
ਇੱਕ ਹੀ ਹੈ ਨਾ?
ਸਿੰਜੈਂਟਾ ਦੀ ਬਈ ਮੂਲੀ ਆ। ਹਾਂ, ਆਹੀ ਆ ਬਸ। 100 ਗ੍ਰਾਮ ਆ ਇਹ। 10 ਮਰਲਿਆਂ ਵਾਸਤੇ ਆ ਇਹ। 10 ਮਰਲੇ ਤਾਂ ਕਿਰਾ ਲੱਗ ਗਈ। ਸਿੰਜੈਂਟਾ ਦੀ ਮੂਲੀ ਲੈ ਕੇ ਆਏ ਆ। ਬਾਕੀ ਪਿਛਲੇ ਸਾਲ ਵੀ ਲਾਈ ਸੀ, ਘੈਂਟ ਸੀ ਰਿਜ਼ਲਟ ਤਾਂ। ਬਾਕੀ ਹੁਣ ਦੇਖਦੇ ਆ ਭਾਈ ਸਾਡੀ ਅੱਗੇ ਕਿਸਮਤ। ਤੇ ਕਾਹ ਚ ਪਾਈਏ? ਕਹੀਂ ਖੋਲੀਏ, ਇਧਰੋਂ ਬੱਦਲ ਵੀ ਬਣਦਾ ਹੁੰਦਾ ਇਧਰੋਂ ਸਾਈਡ ਤੋਂ। ਹਾਂ।
ਭਾਂਡਾ ਲੈ ਜਿਹੜੀ ਕੌਲੀ ਦੇ ਵਿੱਚ ਰੱਖ ਲਿਆ ਕਰ।
ਤਾਂ ਹੱਥ 'ਚ ਹੀ ਫੜ ਲੈਂਦੇ ਆ।
ਡੁੱਲ ਜਾਂਦੇ ਕਿ ਸਾਰੇ।
ਨਹੀਂ ਡੁੱਲਦੇ।
ਚੱਲ ਪਾ।
ਆਹ ਵੇਖੋ ਵੀ ਸਾਡੇ ਬੰਦੇ ਨੂੰ ਦੌਰਾ ਪੈਂਦਾ। ਕਰੀਂ ਕਰੀ ਛੱਡੀ।
ਮੱਛਰਿਆ ਅੱਜ ਪੂਰਾ ਕੰਮ ਨਹੀਂ ਨਾ ਅੱਜ ਕਰਾਇਆ, ਅੱਜ ਬਚਾਅ ਹੋ ਗਿਆ ਤੇਰਾ। ਚੱਲ ਆ ਜਾ ਕਰ ਤੂੰ, ਉਹ ਪੱਟੀ ਤੇ ਅਸੀਂ ਮੂਲੀਆਂ ਲਾ ਦਿੰਦੇ, ਠੀਕ ਆ? ਅਸੀਂ ਲਾ ਦਿੰਦੇ ਬੀਜ ਦੋ ਦੋ। ਲਓ ਵੀ ਮਿੱਤਰੋ, ਆਹ ਵੱਟਾਂ ਤੇ ਲਾਤਾ ਬੀ ਬਾ, ਬਰਾਬਰ ਕਰਕੇ ਪਾ ਦਿਓ ਵੱਟ। ਇਧਰ ਤਾਂ ਲਾਤੀਆਂ ਮੂਲੀਆਂ। ਹੁਣ ਮਿਹਨਤ ਸਾਡੀ ਤੇ ਰਹਿਮਤ ਉਹ ਅਕਾਲ ਪੁਰਖ ਦੀ ਆ। ਅਸੀਂ ਇਹ ਸੋਚਿਆ ਵੀ ਉਹ ਜਿਹੜਾ ਪਰਲਾ ਨਾ, ਉਹ ਲਾਵਾਂ ਥੋੜੀਆਂ ਰੁਕ ਕੇ, ਸੰਗਰਾਂਦ ਤੋਂ ਆ ਕੇ, ਨਾਲ 2 ਦਿਨ ਹੋ ਗਏ ਬੰਦੇ ਗਏ ਥੱਕ। ਸੋ ਇਧਰਲਾ ਕੰਮ ਕੰਪਲੀਟ ਆ। ਸੋ ਹੁਣ ਇਧਰਲਾ ਹਲਦੀ ਦੇ ਨਾਲ ਥੋੜੀ ਜਿਹੀ ਆਪਾਂ ਲਾ ਦਿੰਦੇ ਆ ਪਾਲਕ, ਮੇਥੇ ਤੇ ਧਨੀਆ। ਸਿੱਧੀ ਕਰਕੇ ਲਾਈ ਤੇ ਆ ਜਿਹੜੀਆਂ, ਇਹਨੂੰ ਪਾਣੀ ਲਾ ਦਿਆਂਗੇ ਤੇ ਹੋਰ ਪੋਲਾ ਹੋ ਜਾਊਗਾ। ਇਹਦੇ ਚ ਲਾਵਾਂਗੇ ਆਪਾਂ ਫੇਰ ਠਹਿਰ ਕੇ, ਕਿ ਨਹੀਂ? ਵਿੰਗੀ ਆ ਥੋੜੀ ਵੱਟ। ਇਹਦੇ ਚ ਹੁਣ ਪਾਲਕ ਤੇ ਮੇਥੇ ਲਾ ਦਿੰਦੇ ਆ। ਹੈਂ ਬਈ, ਵਿੰਗੀ ਨਹੀਂ ਥੋੜੀ ਵੱਟ? ਪੂਰੇ ਨੂੰ ਖਿੱਚ ਲਾ, ਹੋਰ ਖਿੱਚ ਦੇ।
ਭਰਾ ਬੋਲਾ ਨਹੀਂ ਬੋਲਾ ਤੇਰਾ।
ਉਧਰੋਂ ਹੀ ਪਿਛਾਂਹ ਨੂੰ ਕਰ ਦਿੰਦਾ ਸਮਾਂ, ਇੰਨੀ ਚੌੜੀ ਨਾ ਕਰ ਬਾਈ। ਹੈਲੋ ਵੀਰੇ, ਉਧਰੋਂ ਹੀ ਸਮਾਂ ਸਿੱਧੀ ਕਰ ਦੇ, ਕੀ ਕਰਦੇ? ਚਲੋ ਕਰ ਦੇ। ਕਿਵੇਂ ਬਾਈ, ਪੂਰਾ ਓਕੇ ਰਿਪੋਰਟਾਂ? ਧੰਨਵਾਦ, ਜਿਉਂਦੇ ਵਸਦੇ ਰਹੋ। ਹੈਂ, ਲਵ you ਆ ਤੁਹਾਨੂੰ ਸਾਰਿਆਂ ਨੂੰ ਟਰੱਕ ਭਰ ਕੇ। ਲਵ you ਦਾ ਹੋਇਆ ਪਿਆ। ਸਹੀ ਹੈ ਲਵਲੀ?
ਹਾਂਜੀ ਹਾਂਜੀ, ਓਕੇ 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 ਰਿਪੋਰਟ।
ਪਾਲਕ ਬੀਜ ਤੇ ਮੇਥੇ, ਮੇਥੀ, ਧਨੀਆ।
ਹਾਂ, ਮੇਥੀ ਧਨੀਆ ਬਾਬੇ ਨਾਨਕ ਦੀ ਕਿਰਪਾ ਨਾਲ।
ਤੇਰਾ ਤਾਂ ਬਾਬੇ ਨਾਨਕ ਦਾ ਨਾਮ ਲੈ ਕੇ ਦੇ ਤੇ ਛੱਟਾ।
ਹਾਂ, ਮੁੰਡੇ ਦਈ ਜਾਂਦੇ ਆ ਗੋਡੀ ਬਾਈ, ਛੱਟਾ ਦੇਤਾ। ਇੱਧਰ ਗੰਮਾ ਬਦਮਾਸ਼ ਲੱਗਿਆ ਪਿਆ ਜੀ।
ਬਾਬੇ ਦੀ ਕਿਰਪਾ। ਹਾਈ ਕਰਦੇ, ਮੈਂ ਹੱਥ ਮਾਰ ਦਿੰਦਾ। ਲਓ ਬਈ ਮਿੱਤਰ ਪਿਆਰਿਓ, ਕੰਮ ਸਾਰਾ ਕਰਤਾ ਕੰਪਲੀਟ। ਸੋ ਹੁਣ ਬਾਬਾ ਨਾਨਕ ਮਿਹਰ ਕਰੇ ਤੇ ਵਧੀਆ ਵਧੀਆ ਆਪਣਾ ਸਮਾਨ ਸਾਰਾ ਉੱਗ ਪਏ। ਸੋ ਅੱਧਾ ਤਾਂ ਲਾਇਆ ਕਿਉਂਕਿ ਹਜੇ ਥੋੜੀ ਗਰਮੀ ਆ ਤੇ ਕਈ ਵਾਰੀ ਬਾਈ ਚਾਂਸ, ਪਰ ਉੱਗੂਗਾ, 100% ਉੱਗੂਗਾ ਬੀਜ ਵਧੀਆ। ਬਾਕੀ ਬਾਬੇ ਨਾਨਕ ਦੀ ਮਿਹਰ ਆ, ਉਹਦਾ ਨਾਂ ਲੈ ਕੇ ਬੀਜਿਆ। ਸੋ ਮਿਹਨਤ ਕਰੋ, ਫਲ ਰੱਬ ਨੇ ਦੇਣਾ। ਸੋ ਆਪਣਾ ਕੰਮ ਆ ਬੀਜਣਾ, ਉਗਾਉਣਾ ਉਸ ਅਕਾਲ ਪੁਰਖ ਨੇ ਆ ਤੇ ਉਹਦੀ ਦਇਆ। ਸੋ ਜਿਉਂਦੇ ਵਸਦੇ ਰਹਿਣ ਮੇਰੇ ਬੇਲੀ ਸੱਜਣ, ਜਿਨ੍ਹਾਂ ਨੇ ਮਿਹਰ ਕੀਤੀ, ਜਿਨ੍ਹਾਂ ਦੀ ਕਿਰਪਾ ਨਾਲ ਇਹ ਪਲਾਟ ਸਿਰੇ ਲੱਗ ਗਏ। ਸੋ ਹੁਣ ਚੱਲਦੇ ਆ, ਇਹਨਾਂ ਨੂੰ ਵੀ ਛੱਡਦੇ ਆ ਆਪੋ ਆਪਣੀ ਥਾਵਾਂ ਤੇ, ਤੇ ਆਪਾਂ ਚੱਲਦੇ ਆ ਘਰਾਂ ਨੂੰ, ਜਾ ਕੇ ਨਹਾਉਂਦੇ ਧੋਂਦੇ ਆ ਤੇ ਕੱਲ ਨੂੰ ਸਵੇਰੇ ਆਉਣੀ 6:30 ਲਾਈਟ ਤੇ ਫਿਰ ਇਹਨੂੰ ਪਾਣੀ ਨਾਲ ਆਪਾਂ ਭਰ ਦਾਂਗੇ। ਸੋ ਮਿਲਦੇ ਆ ਫਿਰ ਅਗਲੇ ਵਲੌਗ 'ਚ। ਜਿਉਂਦੇ ਵਸਦੇ ਰਹੋ ਤੇ ਰੱਬ ਤੁਹਾਨੂੰ ਸਾਰਿਆਂ ਨੂੰ ਤਰੱਕੀਆਂ ਬਖਸ਼ੇ। ਤੇ ਆਹ ਜਿਹੜੇ ਮਿੱਤਰ ਜਾ ਰਹੇ ਆ, ਇਹਨਾਂ ਨੂੰ ਤਰੱਕੀਆਂ ਬਖਸ਼ੇ। ਹੋਰ ਬਈ ਲਵਲੀ, ਖਾਣਾ ਪੀਣਾ ਹੁਣ ਕੁਛ? ਓਕੇ ਰਿਪੋਰਟਾਂ?
ਨਾਲੇ ਜਿਹੜੇ ਵੇਂਹਦੇ ਨਾਲ ਸੁਣਦੇ, ਉਹਨਾਂ ਨੂੰ ਤਰੱਕੀ ਬਖਸ਼ੇ ਨਾ।
ਜਿਹੜੇ ਵੇਂਹਦੇ ਆ, ਸੁਣਦੇ, ਉਹਨਾਂ ਨੂੰ ਤਾਂ ਤਰੱਕੀ ਬਖਸ਼ੇ ਮਹਾਰਾਜ, ਕਿਉਂਕਿ ਆਪਣੇ ਵਲੌਗ ਵੇਂਹਦੇ ਆ। ਇਸ ਕਰਕੇ ਤੁਹਾਡੀ ਅਰਦਾਸ ਆਪਾਂ ਕਰਦੇ ਆ, ਤੁਸੀਂ ਸਾਡੀ ਕਰਿਆ ਕਰੋ, ਕਿਉਂਕਿ ਸਰਬੱਤ ਦੇ ਭਲੇ ਦੀ ਅਰਦਾਸ ਮੰਗਣੀ ਜ਼ਰੂਰੀ ਹੈ। ਜਿਹੜਾ ਬੰਦਾ ਸਰਬੱਤ ਦੇ ਭਲੇ ਦੀ ਅਰਦਾਸ ਮੰਗਦਾ, ਉਹਨੂੰ ਫਿਰ ਰੱਬ ਚੜ੍ਹਦੀ ਕਲਾ 'ਚ ਰੱਖਦਾ। ਸੋ ਜਿਉਂਦੇ ਵਸਦੇ ਰਹੋ। ਜੇ ਬੇਲੀ ਸੱਜਣਾਂ ਨੇ ਕੁਛ ਖਾਣਾ ਹੋਇਆ ਤਾਂ ਖਵਾਵਾਂਗੇ ਜ਼ਰੂਰ। ਤੇ ਮਿਲਦੇ ਆ ਫਿਰ ਤੁਹਾਨੂੰ ਅਗਲੀ ਵੀਡੀਓ 'ਚ। ਜਿਉਂਦੇ ਵਸਦੇ ਰਹੋ। ਅਲਵਿਦਾ, ਬਾਏ ਬਾਏ ਸੱਜਣੋ, ਗੁੱਡ ਨਾਈਟ।